ਅੱਜ ਦਾ ਵਿਸ਼ਾ ਹੈ, ਅੱਜ ਕੱਲ੍ਹ ਕਿਸਾਨਾਂ ਕੋਲ ਕੰਗਣਾ ਰਣੌਤ ਤੋਂ ਬਿਨਾਂ ਕੋਈ ਹੋਰ ਮੁੱਦਾ ਨਹੀਂ ਹੈ। ਇਸ ਵਾਰ ਕਿਸਾਨ ਅੰਦੋਲਨ ਕੇਂਦਰ ਸਰਕਾਰ ਦੀ ਸਖਤੀ ਕਰਕੇ ਕਾਮਯਾਬ ਨਹੀਂ ਹੋ ਸਕਿਆ। ਬੇਸ਼ੱਕ ਕਿਸਾਨਾਂ ਨੇ ਆਪਣਾ ਪੂਰਾ ਜ਼ੋਰ ਲਾ ਲਿਆ, ਪਰ ਉਹਨਾਂ ਨੂੰ ਹਰਿਆਣੇ ਦਾ ਸ਼ੰਭੂ ਬਾਰਡਰ ਪਾਰ ਨਹੀਂ ਕਰਨ ਦਿੱਤਾ ਗਿਆ। ਉਸ ਤੋਂ ਬਾਅਦ ਹਾਈ ਕੋਰਟ ਦੇ ਹੁਕਮਾਂ ਨਾਲ ਬਿਨਾਂ ਟਰੈਕਟਰ ਟਰਾਲੀਆਂ ਤੋਂ ਕਿਸਾਨ ਦਿੱਲੀ ਦੇ ਰਾਮਲੀਲਾ ਗਰਾਊਂਡ ਵਿੱਚ ਚਲੇ ਗਏ, ਪਰ ਉੱਥੇ ਵੀ ਪਿਛਲੇ ਅੰਦੋਲਨ ਵਾਂਗ ਕੋਈ ਗੱਲ ਨਹੀਂ ਬਣੀ। ਉਸ ਤੋਂ ਬਾਅਦ ਲੋਕ ਸਭਾ ਦੀਆਂ ਚੋਣਾਂ ਨੇੜੇ ਆ ਗਈਆਂ। ਵੋਟਾਂ ਵਿੱਚ ਕਿਸਾਨਾਂ ਨੂੰ ਬੀਜੇਪੀ ਦੇ ਵਰਕਰਾਂ ਨੂੰ ਘੇਰਨ ਦਾ ਕੰਮ ਮਿਲ ਗਿਆ, ਭਾਵ ਉਹਨਾਂ ਨੂੰ ਮੁੱਦਾ ਲੱਭ ਗਿਆ। ਇੱਕ ਮਹੀਨੇ ਦੇ ਲਗਭਗ ਕਿਸਾਨਾਂ ਨੇ ਬੀਜੇਪੀ ਦੇ ਲੀਡਰਾਂ ਦਾ ਜੰਮ ਕੇ ਵਿਰੋਧ ਕੀਤਾ। ਉਹਨਾਂ ਨੇ ਬੀਜੇਪੀ ਦੇ ਲੀਡਰਾਂ ਨੂੰ ਸਵਾਲ ਪੁੱਛ-ਪੁੱਛ ਕੇ ਆਪਣੀ ਰੱਜ ਕੇ ਭੜਾਸ ਕੱਢੀ। ਫਿਰ ਪਹਿਲੀ ਜੂਨ ਨੂੰ ਵੋਟਾਂ ਪੈ ਗਈਆਂ ਅਤੇ ਚਾਰ ਤਰੀਕ ਨੂੰ ਨਤੀਜੇ ਵੀ ਆ ਗਏ, ਜਿਸ ਵਿੱਚ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣ ਗਿਆ। ਇਹਨਾਂ ਦਿਨਾਂ ਵਿੱਚ ਵਿਚਾਲੇ ਕਿਸਾਨਾਂ ਕੋਲ ਕੋਈ ਵੀ ਮੁੱਦਾ ਨਹੀਂ ਸੀ। ਉਹ ਇਸ ਗੱਲ ਦੀ ਤਲਾਸ਼ ਵਿੱਚ ਸਨ ਕਿ ਕੋਈ ਨਵਾਂ ਮੁੱਦਾ ਮਿਲੇ ਤਾਂ ਅਸੀਂ ਆਪਣਾ ਕੰਮ ਜਾਰੀ ਰੱਖੀਏ। ਅਚਾਨਕ ਕੰਗਣਾ ਰਣੌਤ ਵਾਲਾ ਮੁੱਦਾ ਕਿਸਾਨਾਂ ਦੇ ਹੱਥ ਲੱਗ ਗਿਆ। ਬਸ ਫਿਰ ਕੀ ਸੀ, ਚਾਰੋਂ ਪਾਸੇ ਇਸ ਮੁੱਦੇ ਦੀ ਗੂੰਜ ਪੈਣ ਲੱਗੀ। ਪਿੰਡਾਂ ਵਿੱਚ ਬਿਲਕੁਲ ਅਨਪੜ੍ਹ ਕਿਸਾਨ ਵੀ ਕੰਗਣਾ ਰਣੌਤ ਵਾਲੀਆਂ ਗੱਲਾਂ ਦਾ ਸਵਾਦ ਲੈਣ ਲੱਗੇ। ਕੋਈ ਕਹੇ ਇਹ ਪੰਜਾਬ ਦੀ ਸ਼ੇਰਨੀ ਹੈ, ਕੋਈ ਕਹੇ ਇਸ ਕੁੜੀ ਨੇ ਪੰਜਾਬ ਦੀ ਇੱਜ਼ਤ ਰੱਖ ਲਈ ਹੈ। ਪਰ ਉਸ ਲੜਕੀ ਨੂੰ ਪੁੱਛ ਕੇ ਦੇਖੋ ਕਿ ਉਸ ਦੇ ਦਿਲ 'ਤੇ ਕੀ ਬੀਤਦੀ ਹੋਵੇਗੀ। ਇੱਕ ਮਿੰਟ ਦੇ ਜਜ਼ਬਾਤ ਨੇ ਉਸ ਕੋਲੋਂ ਅਜਿਹੀ ਗਲਤੀ ਕਰਵਾਈ ਕਿ ਉਸ ਦੀ ਪੰਦਰਾਂ ਸਾਲ ਦੀ ਬੇਦਾਗ ਸਰਵਿਸ 'ਤੇ ਧੱਬਾ ਲੱਗ ਗਿਆ, ਜਿਸ ਕਰਕੇ ਉਸਨੇ ਆਪਣੇ ਸੀਨੀਅਰ ਅਫਸਰਾਂ ਕੋਲੋਂ ਆਪਣੀ ਗਲਤੀ ਦਾ ਅਹਿਸਾਸ ਵੀ ਕੀਤਾ। ਇਸ ਤਰ੍ਹਾਂ ਜਜ਼ਬਾਤ ਵਿੱਚ ਆ ਕੇ ਗਲਤੀ ਕਰਕੇ ਉਸਨੇ ਆਪਣੀ ਨੌਕਰੀ ਨੂੰ ਵੀ ਖਤਰੇ ਵਿੱਚ ਪਾ ਲਿਆ। ਕੰਗਣਾ ਰਣੌਤ ਦੇ ਖਿਲਾਫ ਜੇਕਰ ਉਸ ਲੜਕੀ ਨੂੰ ਗੁੱਸਾ ਸੀ ਤਾਂ ਉਹ ਗੁੱਸਾ ਕਿਸੇ ਹੋਰ ਤਰੀਕੇ ਨਾਲ ਵੀ ਜ਼ਾਹਰ ਕੀਤਾ ਜਾ ਸਕਦਾ ਸੀ। ਇਸ ਤਰ੍ਹਾਂ ਗਲਤੀ ਕਰਕੇ ਉਸ ਲੜਕੀ ਨੇ ਆਪਣੇ ਮਹਿਕਮੇ ਵਿੱਚ ਆਪਣੇ ਨੰਬਰ ਵੀ ਘਟਾ ਲਏ ਅਤੇ ਆਪਣਾ ਸਿੱਖੀ ਵਾਲਾ ਵਿਸ਼ਵਾਸ ਵੀ ਘਟਾ ਲਿਆ। ਪਰ ਪਿੰਡਾਂ ਦੇ ਲੋਕ ਜਦ ਪੱਤਰਕਾਰਾਂ ਵੱਲੋਂ ਵਧਾ ਚੜ੍ਹਾ ਕੇ ਵੀਡੀਓ ਨੂੰ ਸੁਣਦੇ ਹਨ ਤਾਂ ਉਹ ਬਹੁਤ ਛੇਤੀ ਜਜ਼ਬਾਤੀ ਹੋ ਜਾਂਦੇ ਹਨ।
ਇਹ ਗੱਲ ਠੀਕ ਹੈ ਕਿ ਕੰਗਣਾ ਰਣੌਤ ਨੂੰ ਵੀ ਸੋਚ ਸਮਝ ਕੇ ਬੋਲਣਾ ਚਾਹੀਦਾ ਸੀ, ਪਰ ਜਿਸ ਢੰਗ ਨਾਲ ਕਿਸਾਨ ਇਸ ਮੁੱਦੇ ਨੂੰ ਉਛਾਲ ਰਹੇ ਹਨ, ਉਹ ਠੀਕ ਨਹੀਂ ਹੈ। ਕੰਗਣਾ ਰਣੌਤ ਲੋਕਾਂ ਵੱਲੋਂ ਚੁਣੀ ਹੋਈ ਪਾਰਲੀਮੈਂਟ ਦੀ ਮੈਂਬਰ ਹੈ। ਕੁਝ ਲੋਕਾਂ ਨੇ ਉਸਦੇ ਖਿਲਾਫ ਗੀਤ ਲਿਖ ਦਿੱਤੇ ਹਨ, ਕੁਝ ਢਾਡੀਆਂ ਨੇ ਵੀ ਉਸਦੇ ਖਿਲਾਫ ਵਾਰਾਂ ਗਾ ਦਿੱਤੀਆਂ ਹਨ। ਚਾਹੇ ਕੰਗਣਾ ਰਣੌਤ ਹੋਵੇ ਜਾਂ ਕਾਂਸਟੇਬਲ ਕੁਲਵਿੰਦਰ ਕੌਰ ਹੋਵੇ, ਜਿਸ ਨੇ ਜਿੰਨੀ ਗਲਤੀ ਕੀਤੀ ਹੈ, ਉਹ ਕਾਨੂੰਨ ਮੁਤਾਬਕ ਆਪਣੀ ਸਜ਼ਾ ਭੁਗਤ ਲਵੇਗੀ। ਕਿਸਾਨ ਭਰਾਵਾਂ ਨੂੰ ਚਾਹੀਦਾ ਹੈ ਕਿ ਇਸ ਮੁੱਦੇ ਵਿੱਚੋਂ ਕੁਝ ਪ੍ਰਾਪਤ ਹੋਣ ਵਾਲਾ ਨਹੀਂ ਹੈ। ਜੇਕਰ ਤੁਸੀਂ ਕਿਸੇ ਮੁੱਦੇ 'ਤੇ ਗੱਲ ਕਰਨੀ ਹੀ ਹੈ ਤਾਂ ਇਸ ਵਕਤ ਸਾਡੀ ਧਰਤੀ ਉੱਪਰ ਦਰਖਤ ਬਿਲਕੁਲ ਨਹੀਂ ਰਹੇ। ਜੋ ਪਹਿਲਾਂ ਮਾੜੇ ਮੋਟੇ ਸੜਕਾਂ ਦੇ ਬੰਨਿਆਂ 'ਤੇ ਦਰਖਤ ਖੜ੍ਹੇ ਸਨ, ਉਹ ਸਾਡੇ ਕਿਸਾਨ ਭਰਾਵਾਂ ਨੇ ਅੱਗਾਂ ਲਾ ਕੇ ਸਾੜ ਦਿੱਤੇ ਹਨ। ਕਿਸਾਨਾਂ ਨੇ ਪੰਜ ਪੰਜ ਗੱਟੇ ਖਾਦਾਂ ਤੇ ਅੰਨ੍ਹੇਵਾਹ ਸਪਰੇਆਂ ਕਰਕੇ ਮਿੱਟੀ, ਹਵਾ, ਪਾਣੀ ਨੂੰ ਜ਼ਹਿਰੀਲਾ ਕਰ ਦਿੱਤਾ ਹੈ। ਸਿੱਟੇ ਵਜੋਂ ਸਾਰਾ ਸਾਰਾ ਟੱਬਰ ਹਸਪਤਾਲਾਂ ਵਿੱਚ ਚੱਕਰ ਲਗਾ ਰਿਹਾ ਹੈ। ਇਹਨਾਂ ਮੁੱਦਿਆਂ ਉੱਤੇ ਗੱਲ ਕਰਨੀ ਬਣਦੀ ਹੈ। ਵੱਧ ਤੋਂ ਵੱਧ ਦਰਖਤ ਲਾਉਣ ਦੀ ਮੁਹਿੰਮ ਚਲਾਉਣੀ ਚਾਹੀਦੀ ਹੈ। ਇਸ ਤੋਂ ਬਿਨਾਂ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿਚਲੀ ਬਾਣੀ ਦੇ ਉਲਟ ਸਿੱਖੀ ਦੇ ਵਿਰੋਧੀਆਂ ਵੱਲੋਂ ਬਹੁਤ ਸਾਰੇ ਗ੍ਰੰਥ ਲਿਖਵਾਏ ਗਏ ਹਨ, ਜਿਨ੍ਹਾਂ ਦਾ ਸਾਡੇ ਪਿੰਡਾਂ ਦੇ ਸਿੱਖਾਂ ਨੂੰ ਅਜੇ ਪਤਾ ਵੀ ਨਹੀਂ ਹੈ। ਇਕੱਠੇ ਹੋ ਕੇ ਇਸ ਮੁੱਦੇ ਉੱਪਰ ਗੱਲ ਕਰਨੀ ਚਾਹੀਦੀ ਹੈ। ਕਹਿਣ ਦਾ ਭਾਵ ਸਾਡੇ ਸਿੱਖੀ ਨਾਲ ਸੰਬੰਧਿਤ ਮੁੱਦੇ ਹਨ, ਸਾਡੀ ਸਿਹਤ ਨਾਲ ਸੰਬੰਧਿਤ ਮੁੱਦੇ ਹਨ। ਇਹਨਾਂ ਮੁੱਦਿਆਂ ਬਾਰੇ ਅਸੀਂ ਆਪਣੀਆਂ ਅੱਖਾਂ ਮੀਚੀ ਬੈਠੇ ਹਾਂ, ਪਰ ਜਿਹੜੇ ਮੁੱਦਿਆਂ ਵਿੱਚੋਂ ਸਾਨੂੰ ਲੱਭਣਾ ਕੱਖ ਨਹੀਂ, ਉਹਨਾਂ ਵਾਸਤੇ ਅਸੀਂ ਐਵੇਂ ਆਪਣਾ ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਹਾਂ, ਐਵੇਂ ਸਮਾਂ ਅਤੇ ਪੈਸਾ ਬਰਬਾਦ ਕਰ ਰਹੇ ਹਾਂ। ਸਾਡੇ ਕਿਸਾਨ ਭਰਾਵਾਂ ਨੂੰ ਦੁਬਾਰਾ ਇਸ ਗੱਲ ਬਾਰੇ ਚਿੰਤਨ ਕਰ ਲੈਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।